ਪੰਜਾਬ ਦੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ, ਜਿਨ੍ਹਾਂ ਨੇ ਪਹਿਲਾਂ ਸਿਹਤ ਖੇਤਰ ਦੇ ਵਿੱਚ ਆਪਣੀ ਲਿਆਕਤ ਦਾ ਕਰ ਰਹੇ ਨੇ। ਪੰਜਾਬ ਦੇ ਲੋਕਾਂ ਨੂੰ ਢੇਰ ਸਾਰੀਆਂ ਸਕੀਮਾਂ ਦਿੱਤੀਆਂ ਜਾ ਰਹੀਆਂ ਨੇ, ਔਰਤਾਂ ਨੂੰ ਹਰ ਖੇਤਰ ਦੇ ਵਿੱਚ ਅੱਗੇ ਪੜ੍ਹਾਓ, ਬੇਟੀਆਂ ਨੂੰ ਵੱਧ ਤੋਂ ਵੱਧ ਸਤਿਕਾਰ ਦਿਓ। ਔਰ ਫਰੀਦਕੋਟ ਦੀ ਇੱਕ ਮਾਨਾ ਮੱਤੀ ਬੇਟੀ, ਸ਼ਾਨਾ ਮੱਤੀ ਬੇਟੀ ਲੱਗੀ ਹੋਈ ਹੈ। ਪੂਰੇ ਪੰਜਾਬ ਦੀਆਂ ਬੇਟੀਆਂ ਦੀਆਂ ਇੱਥੇ ਪਹੁੰਚੀਆਂ ਨੇ, ਸਭ ਨੂੰ ਜੀ ਆਇਆਂ ਪੁਰੀ ਸਾਹਿਬ।
ਵੱਲੋਂ ਸਾਰਿਆਂ ਨੂੰ ਅੰਤਰਰਾਸ਼ਟਰੀ ਮਹਿਲਾ ਦਿਵਸ ਤੇ ਇਸ ਮੌਕੇ ਤੇ ਪਹੁੰਚਣ ਤੇ। ਮੈਂ ਲਜਪਾਲਾਂ ਦੇ ਲਜਪਾਲਾਂ ਦੇ ਲੜ ਲੱਗੀਆਂ ਤੇਰੇ ਤੋਂ ਗਮ ਪਰਾਗ ਤੇਰੇ ਬਲਨ ਹਮੇਸ਼ਾ, ਚਾਰ ਚਰਾਗ ਤੇਰੇ ਬਲਨ ਹਮੇਸ਼ਾ, ਬਲਨ ਹਮੇਸ਼ਾ, ਬਲਨ ਹਮੇਸ਼ਾ, ਚਾਰ ਚਰਾਗ ਤੇਰੇ ਬਲਨ ਹਮੇਸ਼ਾ, ਪੰਜਵਾਂ ਮੈਂ।
ਦੇ ਮੌਕੇ ਪਹਿਲਾਂ ਤਾਂ ਮੈਂ ਹਿੰਦੁਸਤਾਨ ਦੀਆਂ ਬੇਟੀਆਂ, ਹਿੰਦੁਸਤਾਨ ਦੀਆਂ ਔਰਤਾਂ, ਪੰਜਾਬ ਦੀਆਂ ਔਰਤਾਂ, ਫਰੀਦਕੋਟ ਦੀਆਂ ਔਰਤਾਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹਾਂਗੀ। ਔਰ ਅੱਜ ਇੱਕ ਛੋਟਾ ਜਿਹਾ ਜੋ ਪ੍ਰੋਗਰਾਮ ਇੱਥੇ ਫਰੀਦਕੋਟ ਵਿਖੇ ਉਲੀਕਿਆ, ਇਹਦਾ ਉਦੇਸ਼ ਇਹੀ ਸੀ ਕਿ ਸਾਡੀਆਂ ਬੱਚੀਆਂ ਨੂੰ ਅਸੀਂ ਕਿਸ ਤਰ੍ਹਾਂ ਅੱਗੇ ਲੈ ਕੇ ਜਾਣਾ, ਕਿਉਂਕਿ ਸਦੀਆਂ ਦੇ ਸੰਘਰਸ਼ ਪਿੱਛੋਂ ਨਿਕਲ ਕੇ ਔਰਤ ਇਸ ਕਾਬਲ ਹੋਈ ਹੈ ਕਿ ਉਹ ਮਰਦਾਂ ਦੇ ਕਦਮ ਨਾਲ ਕਦਮ ਮਿਲਾ ਕੇ ਬਲਕਿ ਉਹਨਾਂ ਤੋਂ ਅੱਗੇ ਵੀ ਜਾ ਰਹੀ ਹੈ। ਔਰ ਅਸੀਂ ਇਸ ਇੱਕ ਸਟੈਚੂ ਜੋ ਅਸੀਂ ਇੱਥੇ ਸਥਾਪਿਤ ਕੀਤਾ ਪਬਲਿਕ ਪਲੇਸ ਦੇ ਉੱਪਰ, ਇਹ ਇੱਕ ਸੁਨੇਹਾ ਦਿੰਦਾ ਹੈ ਕਿ ਕਿਤਾਬਾਂ ਉਹ ਜ਼ਰੀਆ ਨੇ ਜਿਹਦੇ ਸਹਾਰੇ ਤੁਸੀਂ ਦੁਨੀਆ ਦੇ ਵਿੱਚ ਕੋਈ ਵੀ ਮੰਜ਼ਿਲ ਪ੍ਰਾਪਤ ਕਰ ਸਕਦੇ ਹੋ। ਸੋ ਮੈਂ ਅੱਜ ਆਪਣੀਆਂ ਬੇਟੀਆਂ ਨੂੰ, ਆਪਣੀਆਂ ਭੈਣਾਂ ਨੂੰ ਇਹ ਸੁਨੇਹਾ ਦੇਣਾ ਚਾਹਾਂਗੀ ਕਿ ਆਪਣੀਆਂ ਬੱਚੀਆਂ ਨੂੰ ਅਸੀਂ ਕਿਤਾਬਾਂ ਦੇ ਜ਼ਰੀਏ, ਪੜ੍ਹਾਈ ਦੇ ਜ਼ਰੀਏ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਵੱਧ ਤੋਂ ਵੱਧ ਅੱਗੇ ਲੈ ਕੇ ਜਾਣਾ, ਉਹਨਾਂ ਨੂੰ ਇੱਕ ਖੁੱਲ੍ਹਾ ਆਸਮਾਨ ਦੇਣਾ ਉਡਾਰੀ ਮਾਰਨ ਦੇ ਲਈ।
ਭੈਣਾਂ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ, ਦਿਨ ਦੁੱਗਣੀ ਰਾਤ ਚੌਗੁਣੀ ਕਰਨ, ਤਰੱਕੀ ਦੇਣ। ਔਰ ਜਿਹੜਾ ਇਹ ਜੋ ਮੋਟਿਵ ਹੈ ਕਿ ਕਿਤਾਬਾਂ ਪੜ੍ਹ ਕੇ ਉਹ ਆਪਣੀ ਜ਼ਿੰਦਗੀ ਵਿੱਚ ਜੋ ਵੀ ਬਣਨਾ ਚਾਹੁੰਦੀਆਂ, ਕਿਉਂਕਿ ਅਵੇਅਰਨੈਸ ਆ ਜਿਹੜੀ ਉਹ ਜ਼ਰੂਰੀ ਹੈ। ਔਰ ਅੱਜ ਅਸੀਂ ਦੁਨੀਆ ਦੇ ਵਿੱਚ ਹੈ ਜਿਹੜਾ ਭਾਰਤ ਹੈ ਔਰ ਖਾਸ ਕਰਕੇ ਪੰਜਾਬ, ਸਾਡੀਆਂ ਬੱਚੀਆਂ ਦੀ ਪੜ੍ਹਨ ਦੀ ਜਿਹੜੀ ਰੇਸ਼ੋ ਹੈ, ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਹ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ, ਮੰਤਰੀ ਸਾਹਿਬਾਨ ਉਹਨਾਂ ਦੀ ਉਪਰਾਲੇ ਨਾਲ ਜਿਹੜਾ ਉਹ ਦੇਸ਼ ਸਾਡਾ ਤਰੱਕੀ ਕਰ ਰਿਹਾ, ਸਾਡੀ ਸਟੇਟ ਤਰੱਕੀ ਕਰ ਰਹੀ ਹੈ। ਔਰ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਰੀ ਦੁਨੀਆ ਦੀਆਂ ਔਰਤਾਂ ਤਰੱਕੀ ਕਰਨ ਔਰ ਆਪਣਾ ਜੋ ਉਹ ਹਾਸਲ ਕਰਨਾ ਚਾਹੁੰਦੀਆਂ ਮੁਕਾਮ, ਉਹ ਮੁਕਾਮ ਹਾਸਲ ਕਰਨ।